ਬਠਿੰਡਾ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਥਾਣਿਆਂ ਦੇ ਵਿੱਚ ਕੁਝ ਦਿਨਾਂ ਤੋਂ ਦੁਕਾਨਾਂ ਵਿੱਚ ਚੋਰੀ ਹੋ ਰਹੀ ਸੀ। ਇਲੈਕਟ੍ਰੋਨਿਕ ਦਾ ਸਮਾਨ ਜਿਵੇਂ ਲੈਪਟਾਪ, ਮੋਬਾਈਲ ਵਗੈਰਾ ਤੇ ਹੋਰ ਚੀਜ਼ਾਂ ਚੋਰੀ ਹੋ ਰਹੀਆਂ ਸੀ ਤੇ ਇਹਦੀਆਂ ਸੋਸ਼ਲ ਮੀਡੀਆ ਤੇ ਵੀਡੀਓ ਵੀ ਵਾਇਰਲ ਹੋ ਰਹੀਆਂ ਸੀਗੀਆਂ ਵੀ ਦੋ ਬੰਦੇ ਆਂਦੇ ਆ ਜਾਂ ਤਿੰਨ ਬੰਦੇ ਆਂਦੇ ਆ, ਦੁਕਾਨ ਤੋਂ ਸ਼ਰੇਆਮ ਚੋਰੀ ਕਰਕੇ ਲੈ ਜਾਂਦੇ ਨੇ। ਇਹਦੇ ਵਿੱਚ ਸ਼੍ਰੀਮਾਨ ਐਸਐਸਪੀ ਸਾਹਿਬ ਮੈਡਮ ਅਮਨੀਤ ਕੌਂਡਲ ਜੀ ਨੇ ਤੇ ਐਸਪੀਡੀ ਸਾਹਿਬ ਨੇ ਇੱਕ ਵਿਸ਼ੇਸ਼ ਟੀਮ ਬਣਾਈ ਇੰਸਪੈਕਟਰ ਸੀਆਈਏ ਕਰਨ ਦੀ ਅਗਵਾਈ ਹੇਠ, ਜਿਨ੍ਹਾਂ ਨੇ ਇਹਦੇ ਤੇ ਬੜੇ ਵਧੀਆ ਤਰੀਕੇ ਨਾਲ ਕੰਮ ਕਰਦੇ ਹੋਏ ਇਹਦੇ ਵਿੱਚ ਰਮਨਦੀਪ ਸਿੰਘ ਰਮਣਾ, ਜਿਹਦਾ ਕ੍ਰਿਮੀਨਲ ਬੈਕਗ੍ਰਾਉਂਡ ਆ, ਪਹਿਲਾਂ ਵੀ ਮੁਕੱਦਮੇ ਦਰਜ ਨੇ, ਤੇ ਇੱਕ ਸੁਖਚੈਨ ਸਿੰਘ ਤੇ ਇੱਕ ਹੋਰ ਨਾਬਾਲਗ ਆ ਜਿਹਦਾ ਆਪਾਂ ਨਾਂ ਨਹੀਂ ਦੱਸ ਸਕਦੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਵਾ ਮੁਕੱਦਮਾ ਨੰਬਰ ਛਿਆਨਵੇਂ ਮਿਤੀ ਤੇਈ ਅੱਠ ਚੌਵੀ ਨੂੰ ਥਾਣੇ ਮੌੜ ਦੇ ਕੇਸ ਦੇ ਵਿੱਚ। ਇਹਨਾਂ ਕੋਲੋਂ ਤਿੰਨ ਲੈਪਟਾਪ, ਡਰੋਨ, ਸਾਨੂੰ ਵੱਡੀ ਗੱਲ ਹੈ ਇਹ ਜਿਹੜਾ ਡਰੋਨ ਮਿਲਿਆ ਵਾ ਇਹਦੀ ਦੁਰਵਰਤੋਂ ਵੀ ਕਰ ਸਕਦੇ ਸੀ ਕਿਉਂਕਿ ਇਹਦਾ ਕੋਈ ਰਿਕਾਰਡ ਨਹੀਂ ਹੈ, ਮਾੜੇ ਅਨਸਰ ਨੇ ਇਹ। ਇਸੇ ਤਰ੍ਹਾਂ ਵੱਖ-ਵੱਖ ਮੋਬਾਈਲ ਦੇਖੋ, ਕੀਪੈਡ ਵਾਲੇ ਆ, ਟੱਚ ਮੋਬਾਈਲ ਨੇ ਤੇ ਹੋਰ ਇਲੈਕਟ੍ਰੋਨਿਕ ਸਮਾਨ ਨੇ।
ਸਰ, ਕਿੰਨੇ ਥਾਣਿਆਂ ਦੇ ਭਾਲ ਸੀ, ਜਿਵੇਂ ਕਿੱਥੇ ਕਿੱਥੇ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ, ਇਹ ਕਿੱਥੋਂ ਦੇ ਰਹਿਣ ਵਾਲੇ ਹੈ?
ਸਾਡੇ ਛੇ ਮੁਕੱਦਮੇ ਤਾਂ ਜਿਹੜੇ ਦਰਜ ਸੀ ਟਰੇਸ ਹੋ ਚੁੱਕੇ ਆ। ਕੁਝ ਅਸੀਂ ਵੀਡੀਓ ਹੋਰ ਜਿਹੜੀਆਂ ਸੋਸ਼ਲ ਮੀਡੀਆ ਤੇ ਪਈਆਂ ਉਹਦੇ ਆਧਾਰ ਤੇ ਵੈਰੀਫਾਈ ਕਰ ਰਹੇ ਆ ਵੀ ਕਿੱਥੇ ਕਿੱਥੇ ਜਿਹਨੇ ਵਾਰਦਾਤਾਂ ਕਰੀਆਂ ਨੇ।
ਕੈਮਰੇ ਵੀ ਮਿਲੇ, ਕਿਸ ਤਰ੍ਹਾਂ ਦੇ ਮਿਲੇ?
ਕੈਮਰੇ ਵੀ ਮਿਲੇ ਨੇ, ਹਾਂਜੀ, ਪੁੱਛੋ ਚੋਰੀ ਹੋਏ ਸੀ ਕੈਮਰੇ ਦੁਕਾਨ ਤੋਂ, ਇਲੈਕਟ੍ਰੋਨਿਕ ਦੁਕਾਨ ਤੋਂ, ਉਹ ਵੀ ਵਹੀ ਬਰਾਮਦ ਕੀਤੇ ਨੇ।
ਇਹ ਇੰਨੀ ਦੂਰ ਦੂਰ ਜਾ ਕੇ ਚੋਰੀਆਂ ਕਰਦੇ ਸੀ, ਜਿਵੇਂ ਸਰ ਇੱਕ ਮੌੜ ਪੁੱਛੋ ਕਾਫੀ ਦੂਰ ਪੈਂਦੇ ਹੈਗੇ ਨੇ, ਇਹ ਦੂਰ ਦੂਰ ਜਾ ਕੇ।
ਇਹ ਇਲਾਕਾ ਬਦਲ ਲੈਂਦਾ ਸੀ ਜੀ, ਜਿਵੇਂ ਤਲਵੰਡੀ ਕਰ ਲਈ, ਫਿਰ ਮੌੜ ਕਰ ਲਈ, ਫਿਰ ਪੁੱਛੋ ਚੱਲ ਗਏ, ਫਿਰ ਦਿਆਲਪੁਰੇ ਦੀ ਚੱਲ ਗਏ। ਇਹ ਵੱਖਰੇ ਵੱਖਰੇ ਏਰੀਏ ਵਿੱਚ ਤੁਰ ਫਿਰ ਕੇ ਮਤਲਬ ਚੇਂਜ ਕਰ ਲੈਂਦੇ ਸੀ ਕਿਤੇ ਆਪਣੇ ਆਪ ਨੂੰ।
ਕਿੱਥੋਂ ਕਿੱਥੋਂ ਦੇ ਬੰਦੇ ਰਹਿਣ ਵਾਲੇ ਜਿਹੜੇ?
ਇਹ ਤਲਵੰਡੀ ਸਾਬੋ ਦੇ ਨੇ।
ਸਾਰੇ ਤਲਵੰਡੀ ਸਾਬੋ?
ਤਲਵੰਡੀ ਸਾਬੋ ਦੇ, ਹਾਂਜੀ।
ਇਹ ਮਨਸਾ ਕੀ ਹੈ ਸਰ? ਇਹਨਾਂ ਚੋਰੀ ਕਰਦੇ ਸੀ, ਸ਼ੌਂਕੀਆ ਚੋਰੀ ਕਰਦੇ ਸੀ, ਨਸ਼ੇ ਲਈ ਕਰਦੇ ਸੀ ਜਾਂ ਕੋਈ ਇਹਦੀ ਕੋਈ ਜਾਂਚ ਕੀਤੀ ਹੈਗੀ ਹੈ?
ਇਹ ਨਸ਼ਾ ਵੀ ਕਰਦੇ ਨੇ ਤੇ ਕੁਝ ਆਪਣਾ ਖਰਚਾ ਵਰਚਾ ਇਹ ਚੋਰੀ ਦਾ ਸਮਾਨ ਇੱਧਰ ਉੱਧਰ ਕਰਕੇ ਵੇਚ ਕੇ ਕੰਮ ਚਲਾਉਂਦੇ ਨੇ।
ਹੋਰ ਵੀ ਸਰ ਸਮਾਨ ਦੀ ਬਰਾਮਦਗੀ ਹੋਣ ਦੀ ਉਮੀਦ ਹੈਗੀ ਹੈ?
ਬਿਲਕੁਲ ਜੀ ਬਿਲਕੁਲ, ਇਹਨਾਂ ਦੇ ਇੱਕ ਸਾਥੀ ਹਜੇ ਅਸੀਂ ਉਹਦੀ ਤਫਤੀਸ਼ ਜਾਰੀ ਹੈ, ਉਹਨੂੰ ਅਸੀਂ ਕਾਬੂ ਕਰਨਾ ਤੇ ਕੋਈ ਸਾਡਾ ਸਮਾਨ ਹਜੇ ਹੋਰ ਬਰਾਮਦ ਕਰਨਾ ਬਾਕੀ ਹੈ।
ਰਿਮਾਂਡ ਹਾਸਲ ਕੀਤਾ ਜਾਵੇਗਾ?
ਪੇਸ਼ ਕਰਨ ਗਏ ਹੋਏ ਨੇ ਕੋਰਟ ਦੇ ਵਿੱਚ, ਰਿਮਾਂਡ ਹਾਸਲ ਕਰਕੇ ਅਸੀਂ ਅਗਲੀ ਕਾਰਵਾਈ ਕਰਾਂਗੇ ਇਹਦੇ ਵਿੱਚ।